ਮੈਂ ਆਪਣੀ ਥਾਂ ਦੇ ਵਿੱਚ ਲਾਈਆਂ ਸੀਆਂ ਹਰੀਆਂ ਮਿਰਚਾਂ। ਮੇਰੇ ਕੋਲ ਥੋੜ੍ਹੀ ਸੀ ਥਾਂ ਵਿਹਲੀ ਪਈ ਸੀ ਘਰੇ, ਤਾਂ ਮੈਂ ਉਰੇ ਮਿਰਚਾਂ ਦੇ ਬੂਟੇ ਲਾਤੇ। ਤਾਂ ਆਹ ਵੇਖ ਸਕਦੇ ਹੋ ਤੁਸੀਂ ਦੋਸਤੋ ਕਿ ਮਿਰਚ ਨੂੰ ਐਤਕੀ ਇਸ ਵਾਰ ਇੰਨਾ ਕੁ ਜ਼ਿਆਦਾ ਫਲ ਲੱਗਿਆ ਹੋਇਆ ਕਿ ਜਿਸ ਬੰਦੇ ਨੇ, ਜਿਸ ਜ਼ਿਮੀਂਦਾਰ ਨੇ ਇਹਦਾ ਕਿੱਲਾ ਜਾਂ ਦੋ ਕਿੱਲੇ ਮਿਰਚ ਦੀ ਫਸਲ ਲਾਈ ਹੈ, ਮਿਰਚ ਦੇ ਬੂਟੇ ਲਾਏ ਨੇ, ਤਾਂ ਦੋਸਤੋ ਮੰਡੀ ਦਾ ਜੇਕਰ ਮੈਂ ਰੇਟ ਦੀ ਗੱਲ ਕਰਾਂ, ਇਹਦੇ ਪ੍ਰਾਈਸ ਦੀ ਗੱਲ ਕਰਾਂ, ਮੰਡੀ ਦਾ ਜਿਹੜਾ ਰੇਟ ਹੈ ਉਹ ਪੈਂਤੀ ਤੋਂ ਚਾਲੀ ਰੁਪਏ ਕਿਲੋ ਇਸ ਟਾਈਮ ਮਿਰਚ ਦਾ ਰੇਟ ਹੈ, ਹਰੀ ਮਿਰਚ ਦਾ। ਹਾਂਜੀ, ਤੁਸੀਂ ਆਹ ਦੇਖ ਸਕਦੇ ਹੋ ਬੂਟੇ ਭਰੇ ਪਏ ਨੇ ਮਿਰਚਾਂ ਦੇ। ਇਸ ਵਾਰ ਬਹੁਤ ਜ਼ਿਆਦਾ ਫਲ ਲੱਗਿਆ ਮਿਰਚ ਨੂੰ। ਆਪਣੇ ਜਿਹੜੇ ਕਿਸਾਨ ਭਰਾ ਨੇ ਉਹ ਜ਼ਿਆਦਾ ਕਣਕ ਤੇ ਝੋਨੇ ਵੱਲ ਭੱਜੇ ਜਾ ਰਹੇ ਨੇ, ਕਣਕ ਤੇ ਝੋਨੇ ਦੀ ਫਸਲ ਨੂੰ ਜ਼ਿਆਦਾ ਪ੍ਰਮੋਟ ਕਰ ਰਹੇ ਨੇ। ਤਾਂ ਤੁਸੀਂ ਆਹ ਦੇਖ ਸਕਦੇ ਹੋ ਮਿਰਚ ਬੂਟੇ ਭਰੇ ਹੋਏ ਨੇ ਦੋਸਤੋ ਮਿਰਚਾਂ ਦੇ। ਮੇਰਾ ਮੈਸੇਜ ਇਹੀ ਆ ਸਾਰੇ ਕਿਸਾਨ ਭਰਾਵਾਂ ਨੂੰ ਕਿ ਆਪਦੇ ਖੇਤਾਂ ਦੇ ਵਿੱਚ ਥੋੜ੍ਹਾ ਜਿਹਾ ਸਬਜ਼ੀ ਦਾ ਰਿਸਕ ਵੀ ਲਿਆ ਕਰੋ, ਥੋੜ੍ਹੀ ਆਪਣੇ ਖੇਤਾਂ ਦੇ ਵਿੱਚ ਕਿੱਲੇ ਦੋ ਕਿੱਲੇ ਸਬਜ਼ੀ ਵੀ ਲਾਇਆ ਕਰੋ। ਝੋਨਾ ਤੇ ਕਣਕ ਸਬਜ਼ੀ ਦੀ ਕੀ ਰੀਸ ਕਰੂਗੀ? ਜੇ ਸਬਜ਼ੀ ਦਾ ਰੇਟ ਅੱਜ ਚਾਲੀ ਤੋਂ ਪੰਤਾਲੀ ਰੁਪਏ ਕਿਲੋ ਅੱਜ ਮਿਰਚ ਦਾ ਰੇਟ ਹੈ, ਜਿਸ ਬੰਦੇ ਦੇ ਕਿੱਲਾ ਇੱਕ ਮਿਰਚ ਦਾ ਵੀ ਲਾਇਆ ਹੋਵੇ ਤਾਂ ਤੁਸੀਂ ਹਿਸਾਬ ਲਾ ਲਓ ਵੀ ਉਹਦੀ ਆਮਦਨ ਕਿੰਨੀ ਹੋਏਗੀ ਮਿਰਚ ਦੀ। ਠੀਕ ਹੈ ਦੋਸਤੋ, ਬਾਕੀ ਇਹਦੇ ਤੇ ਦੇਖੋ ਮਿਹਨਤ ਤਾਂ ਹੈ ਹੀ ਹੈ, ਸਬਜ਼ੀ ਕੋਈ ਵੀ ਲਾਉਂਦੇ ਆਪਾਂ, ਹਰ ਇੱਕ ਸਬਜ਼ੀ ਦੇ ਉੱਤੇ ਮਿਹਨਤ ਹੈ। ਠੀਕ ਹੈ, ਬਾਕੀ ਜਿੰਨੀ ਹੋ ਸਕੇ ਥੋੜ੍ਹਾ ਜਿਹਾ ਸਬਜ਼ੀ ਵੱਲ ਧਿਆਨ ਦਿਆ ਕਰੋ, ਕਿਉਂਕਿ ਝੋਨਾ ਲਾਉਣ ਵੇਲੇ ਹੁਣ ਦੇਖੋ ਝੋਨੇ ਦਾ ਕੀ ਹਾਲ ਹੈ। ਝੋਨੇ ਬਾਰਿਸ਼ ਹੋ ਨਹੀਂ ਰਹੀ, ਪਾਣੀ ਡੂੰਘੇ ਚਲੇ ਗਏ ਖੇਤਾਂ 'ਚ, ਮੋਟਰਾਂ ਬਿਜਲੀ ਦੀ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ। ਤਾਂ ਇਸ ਕਰਕੇ ਥੋੜ੍ਹੀ ਬਿਜਲੀ ਦੇ ਉੱਪਰ ਆਪਾਂ ਮਤਲਬ ਕਿ ਸਬਜ਼ੀ ਨੂੰ ਵੀ ਲਾ ਸਕਦੇ ਹਾਂ, ਸਬਜ਼ੀ ਦੀ ਖੇਤੀ ਵੀ ਆਪਾਂ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਕੋਈ ਵੀ ਵੀਡੀਓ ਤੁਹਾਡੇ ਤੱਕ ਆਵੇ ਉਹ ਪਹੁੰਚ ਸਕੇ। ਵੀਡੀਓ ਦੱਬ ਕੇ।